ਪੰਜਾਬ ਦੇ ਥਾਣਿਆਂ ਤੇ ਬੰਬ ਹਮਲਾ ਕਰਨ ਵਾਲੇ ਜੋ ਚੌਦਾਂ ਹਮਲੇ ਹੋਏ ਸੀਗੇ ਪੰਜਾਬ ਦੇ ਥਾਣਿਆਂ ਤੇ, ਤਾਂ ਉਸ ਹਮਲੇ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਹਰਪ੍ਰੀਤ ਸਿੰਘ ਉਰਫ ਹੈਪੀ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅੱਤਵਾਦੀ ਕਿਹਾ ਜਾ ਰਿਹਾ ਜਿਸ ਨੂੰ ਅਮਰੀਕਾ ਚੋਂ ਗ੍ਰਿਫਤਾਰ ਕੀਤਾ ਗਿਆ, ਜਿਸ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਸੀ ਸਾਰੇ ਬੰਬ ਧਮਾਕਿਆਂ ਦੀ, ਜਿਸ ਵੱਲੋਂ ਇੱਕ ਪੋਸਟ ਪਾ ਕੇ ਜਿਹੜੀ ਆ ਉਹ ਸਾਰੀ ਦੀ ਸਾਰੀ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਜ਼ਿੰਮੇਵਾਰੀ ਲਈ ਗਈ ਸੀ। ਉਸ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਉਸ ਵੱਲੋਂ ਜਿਹੜੇ ਨੇ ਸਾਰੇ ਧਮਾਕੇ ਕੀਤੇ ਗਏ ਨੇ। ਤਾਂ ਪੁਲਿਸ ਅਧਿਕਾਰੀ ਅਦਾਰਿਆਂ ਤੇ ਜਿਹੜੇ ਆ ਚੌਦਾਂ ਬੰਬ ਧਮਾਕੇ ਹੋਏ ਸੀਗੇ, ਤਾਂ ਬੰਬ ਧਮਾਕੇ ਕਰਨ ਵਾਲਾ ਅੱਤਵਾਦੀ ਹਰਪ੍ਰੀਤ ਸਿੰਘ ਉਰਫ ਹੈਪੀ ਜਿਹੜਾ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਮੀਗ੍ਰੇਸ਼ਨ ਅਤੇ ਕਸਟਮ ਅਧਿਕਾਰੀਆਂ ਵੱਲੋਂ ਹਿਰਾਸਤ ਵਿੱਚ ਲਿਆ ਗਿਆ। ਵੱਡੀ ਕਾਰਵਾਈ ਜਿਹੜੀ ਆ ਕੀਤੀ ਗਈ ਹੈ। ਤਾਂ ਪਾਕਿਸਤਾਨੀ ਖੂਫੀਆ ਏਜੰਸੀ ਦੀ ਮਿਲੀ ਭੁਗਤ ਨਾਲ ਜਿਹੜਾ ਪੰਜਾਬ ਵਿੱਚ ਪੁਲਿਸ ਅਦਾਰਿਆਂ ਤੇ ਬੰਬ ਧਮਾਕੇ ਕੀਤੇ ਜਾ ਰਹੇ ਸੀ। ਤਾਂ ਧਮਾਕੇ ਤੋਂ ਬਾਅਦ ਉਸਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮੇਵਾਰੀ ਵੀ ਲਈ ਸੀ। ਤਾਂ ਹਰਪ੍ਰੀਤ ਸਿੰਘ ਉਰਫ ਹੈਪੀ ਭਾਰਤ ਦੀ ਚੋਟੀ ਦੀ ਅੱਤਵਾਦੀ ਸੂਚੀ ਵਿੱਚ ਵੀ ਸ਼ਾਮਿਲ ਦੱਸਿਆ ਜਾ ਰਿਹਾ। ਤਾਂ ਭਾਰਤ ਨੇ ਪੰਜ ਲੱਖ ਰੁਪਏ ਦਾ ਇਨਾਮ ਵੀ ਜੋ ਇਸ ਤੇ ਰੱਖਿਆ ਹੋਇਆ ਸੀ। ਤਾਂ ਹੁਣ ਗ੍ਰਿਫਤਾਰ ਜਿਹੜਾ ਉਸ ਨੂੰ ਕੀਤਾ ਗਿਆ ਤੇ ਅਮਰੀਕਾ ਵਿੱਚ ਗ੍ਰਿਫਤਾਰ ਕੀਤਾ ਗਿਆ। ਤਾਂ ਇਮੀਗ੍ਰੇਸ਼ਨ ਅਤੇ ਕਸਟਮ ਅਧਿਕਾਰੀਆਂ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਇਮੀਗ੍ਰੇਸ਼ਨ ਅਤੇ ਕਸਟਮਰ ਕਸਟਮ ਜੋ ਅਧਿਕਾਰੀ ਨੇ ਉਹਨਾਂ ਵੱਲੋਂ ਅਮਰੀਕਾ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਪੰਜ ਲੱਖ ਦਾ ਇਨਾਮ ਵੀ ਜਿਹੜਾ ਭਾਰਤ ਸਰਕਾਰ ਵੱਲੋਂ ਇਸ ਤੇ ਰੱਖਿਆ ਹੋਇਆ ਸੀ। ਤਾਂ ਕੁਝ ਸਮਾਂ ਪਹਿਲੇ ਤੁਸੀਂ ਦੇਖਿਆ ਸੀ ਕਿਸ ਤਰੀਕੇ ਦੇ ਨਾਲ ਪੰਜਾਬ ਵਿੱਚ ਜੋ ਪੁਲਿਸ ਥਾਣੇ ਨੇ ਉਹਨਾਂ ਤੇ ਜਿਹੜੇ ਨੇ ਬੰਬ ਧਮਾਕੇ ਕੀਤੇ ਗਏ ਸੀ। ਅਜਨਾਲਾ ਦੀ ਗੱਲ ਕਰੀਏ ਜਾਂ ਕਈ ਹੋਰ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ, ਕਈ ਥਾਵਾਂ ਤੇ ਜਿਹੜੇ ਸੀਗੇ ਬੰਬ ਧਮਾਕੇ ਹੋਏ ਸੀਗੇ। ਤਾਂ ਇਹਨਾਂ ਧਮਾਕਿਆਂ ਦੀ ਜਾਣਕਾਰੀ ਇਸ ਹਰਪ੍ਰੀਤ ਸਿੰਘ ਉਰਫ ਹੈਪੀ ਦੇ ਵੱਲੋਂ ਲਈ ਗਈ ਸੀ। ਇਸ ਵੱਲੋਂ ਜਿਹੜੀ ਆ ਤਮਾਮ ਜੋ ਬੰਬ ਧਮਾਕੇ ਹੋਏ ਸੀਗੇ ਉਹਨਾਂ ਦੀ ਜਾਣਕਾਰੀ ਲਈ ਗਈ ਸੀਗੀ, ਕਿਉਂਕਿ ਲਗਾਤਾਰ ਜੋ ਸਵਾਲੀਆ ਨਿਸ਼ਾਨ ਜਿਹੜੇ ਸੀਗੇ ਉਹ ਪੰਜਾਬ ਤੇ ਉੱਠ ਰਹੇ ਸੀਗੇ, ਪੰਜਾਬ ਪੁਲਿਸ ਤੇ ਉੱਠ ਰਹੇ ਸੀਗੇ। ਵਿਰੋਧੀਆਂ ਦੇ ਵੱਲੋਂ ਵੀ ਜੋ ਹੈ ਉਹ ਨਿਸ਼ਾਨੇ ਸਾਧੇ ਜਾ ਰਹੇ ਸੀਗੇ ਕਿ ਆਖਿਰਕਾਰ ਲਗਾਤਾਰ ਜੋ ਨੇ ਬੰਬ ਧਮਾਕੇ ਹੋ ਰਹੇ ਨੇ, ਪਰ ਹਜੇ ਤੱਕ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ। ਤਾਂ ਜਿਸ ਤੋਂ ਬਾਅਦ ਇਮੀਗ੍ਰੇਸ਼ਨ ਅਤੇ ਕਸਟਮ ਅਧਿਕਾਰੀਆਂ ਦੇ ਵੱਲੋਂ ਹੁਣ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਵੱਡੀ ਕਾਰਵਾਈ ਕਰਕੇ ਜਿਹੜਾ ਜਿਸ ਵੱਲੋਂ ਇਹ ਤਮਾਮ ਜ਼ਿੰਮੇਵਾਰੀ ਲਈ ਗਈ ਸੀ ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਦੇ ਨਾਲ ਵੀ ਕਿਤੇ ਨਾ ਕਿਤੇ ਲਿੰਕ ਜਿਹੜੇ ਨੇ ਅਧਿਕਾਰੀ ਦੇ ਦੱਸੇ ਜਾ ਰਹੇ ਨੇ। ਤਾਂ ਵੱਡੀ ਕਾਰਵਾਈ ਜਿਹੜੀ ਹੈ ਕਸਟਮ ਦੇ ਅਧਿਕਾਰੀਆਂ ਦੇ ਵੱਲੋਂ ਕੀਤੀ ਗਈ ਹੈ। ਕਿਸ ਤਰੀਕੇ ਦੇ ਨਾਲ ਪਹਿਲਾਂ ਵੀ ਜਿਹੜਾ ਲਗਾਤਾਰ ਪੰਜਾਬ ਪੁਲਿਸ ਤੇ ਸਵਾਲੀਆ ਨਿਸ਼ਾਨ ਉੱਠ ਰਹੇ ਸੀ ਕਿ ਆਖਿਰਕਾਰ ਜੋ ਧਮਾਕੇ ਹੋ ਰਹੇ ਨੇ ਹੁਣ ਤੱਕ ਕੋਈ ਕਾਰਵਾਈ ਜਿਹੜੀ ਆ ਕਿਉਂ ਨਹੀਂ ਹੋਈ, ਤਾਂ ਲਗਾਤਾਰ ਸਵਾਲੀਆ ਨਿਸ਼ਾਨਾਂ ਦੇ ਘੇਰੇ ਦੇ ਵਿੱਚ ਪੰਜਾਬ ਪੁਲਿਸ ਘਿਰਦੀ ਨਜ਼ਰ ਆ ਰਹੀ ਸੀ। ਤਾਂ ਹੁਣ ਵੱਡੀ ਕਾਰਵਾਈ ਹੋਈ ਹੈ ਤੇ ਅਮਰੀਕਾ ਤੋਂ ਹਰਪ੍ਰੀਤ ਸਿੰਘ ਦੀ ਜੋ ਗ੍ਰਿਫਤਾਰੀ ਹੈ ਉਹ ਹੋਈ ਹੈ ਤੇ ਇਮੀਗ੍ਰੇਸ਼ਨ ਅਤੇ ਕਸਟਮ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਹਿਰਾਸਤ ਵਿੱਚ ਲਿਆ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਵਰੁਣ ਭੱਟ ਜੁੜ ਚੁੱਕੇ ਨੇ, ਤਮਾਮ ਜਾਣਕਾਰੀ ਉਹਨਾਂ ਕੋਲੋਂ ਵੀ ਲਵਾਂਗੇ। ਤਾਂ ਵਰੁਣ, ਕੀ ਕੁਝ ਜਾਣਕਾਰੀ ਹੈ ਜੋ ਲਗਾਤਾਰ ਪਹਿਲਾਂ ਜਿਹੜਾ ਧਮਾਕੇ ਹੋ ਰਹੇ ਸੀ ਪੰਜਾਬ ਦੇ ਥਾਣਿਆਂ ਦੇ ਉੱਤੇ ਤੇ ਸਵਾਲੀਆ ਨਿਸ਼ਾਨ ਕਿਤੇ ਨਾ ਕਿਤੇ ਪੰਜਾਬ ਪੁਲਿਸ ਤੇ ਉਸ ਸਮੇਂ ਤੋਂ ਹੀ ਉੱਠਦੇ ਨਜ਼ਰ ਆ ਰਹੇ ਸੀ, ਤੇ ਕਿਹਾ ਜਾ ਰਿਹਾ ਕਿ ਹੁਣ ਵੱਡੀ ਕਾਰਵਾਈ ਹੋਈ ਹੈ?
ਜੀ ਬਿਲਕੁਲ, ਸਾਹਿਲ, ਜਿਸ ਤਰੀਕੇ ਦੇ ਨਾਲ ਹੈਪੀ ਪਾਸ਼ੀਆ ਦੇ ਨਾਮ ਤੋਂ ਇਹ ਖਾਲਿਸਤਾਨੀ ਲਗਾਤਾਰ ਪੰਜਾਬ ਦੇ ਵਿੱਚ ਅਟੈਕ ਕਰਵਾ ਰਿਹਾ ਸੀਗਾ, ਗ੍ਰਨੇਡ ਅਟੈਕ, ਜਿਸ ਤਰੀਕੇ ਦੇ ਨਾਲ ਚਾਹੇ ਉਹ ਥਾਣਿਆਂ ਦੀ ਗੱਲ ਹੋਵੇ, ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਦੀ ਗੱਲ ਹੋਵੇ, ਤਾਂ ਇਹ ਗ੍ਰਨੇਡ ਗ੍ਰਨੇਡ ਅਟੈਕ ਕਰਵਾਉਣ ਤੋਂ ਬਾਅਦ ਬਕਾਇਦਾ ਜ਼ਿੰਮੇਵਾਰੀ ਵੀ ਲੈਂਦਾ ਰਿਹਾ।
ਹੂੰ ਹੂੰ ਹੂੰ
ਤਾਂ ਹੁਣ ਅਮਰੀਕਾ ਦੇ ਵਿੱਚ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ। ਐਨ ਆਈ ਏ ਤੇ ਪੰਜਾਬ ਪੁਲਿਸ ਲਗਾਤਾਰ ਇਸ ਦੀ ਤਲਾਸ਼ ਕਰ ਰਹੀ ਸੀ। ਇਸ ਦੇ ਉੱਪਰ ਤਕਰੀਬਨ ਪੰਜ ਲੱਖ ਦਾ ਜਿਹੜਾ ਹੈਗਾ ਉਹ ਇਨਾਮ ਵੀ ਰੱਖਿਆ ਗਿਆ ਸੀਗਾ ਤੇ ਘੱਟੋ ਘੱਟ ਸੋਲਾਂ ਗ੍ਰਨੇਡ ਅਟੈਕ ਜਿਹੜੇ ਹੈਗੇ ਨੇ ਉਹ ਇਸ ਵੱਲੋਂ ਜਿਹੜਾ ਹੈਗਾ ਉਹ ਕਰਵਾਏ ਗਏ।
ਹੂੰ
ਤੇ ਪੰਜਾਬ ਦੇ ਵਿੱਚ ਤਕਰੀਬਨ ਚੌਦਾਂ ਜਾਂ ਸੋਲਾਂ ਗ੍ਰਨੇਡ ਦਾ ਜਿਹੜਾ ਹੈਗਾ ਇਹਦੇ ਉੱਪਰ ਇਲਜ਼ਾਮ ਜਿਹੜਾ ਹੈਗਾ ਉਹ ਲੱਗ ਰਿਹਾ ਹੈਗਾ। ਤੇ ਇਹ ਅਮਰੀਕਾ ਦੇ ਵਿੱਚ ਬਹਿ ਕੇ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਇਹ ਅਮਰੀਕਾ ਦੇ ਕਿਸੇ ਆਸ-ਪਾਸ ਬਾਰਡਰ ਏਰੀਆ ਦੇ ਵਿੱਚ ਸੀਗਾ ਤੇ ਕਿਸੇ ਦੂਸਰੇ ਰੀਜਨ ਦੇ ਵਿੱਚ ਜਦੋਂ ਇਹ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਸ ਸਮੇਂ ਇਸ ਨੂੰ ਆਈ ਈ ਸੀ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ।
ਹੂੰ ਹੂੰ
ਤਾਂ ਜਿੱਥੇ ਪੰਜਾਬ ਪੁਲਿਸ ਤੇ ਐਨ ਆਈ ਏ ਦੀਆਂ ਟੀਮਾਂ ਕਈ ਮਹੀਨਿਆਂ ਤੋਂ ਇਸ ਦੀ ਤਲਾਸ਼ ਕਰ ਰਹੀਆਂ ਸੀਗੀਆਂ, ਤਾਂ ਇਹ ਲਗਾਤਾਰ ਚਾਹੇ ਚੰਡੀਗੜ੍ਹ ਦੇ ਵਿੱਚ ਗ੍ਰਨੇਡ ਅਟੈਕ ਦੇ ਮਾਮਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਚਾਰ ਬੱਬਰ ਖਾਲਸਾ ਆਤੰਕੀਆਂ ਨੂੰ ਜਿਹੜਾ ਹੈਗਾ ਚਾਰਜ ਸ਼ੀਟ ਦੇ ਵਿੱਚ ਜਿਹੜਾ ਹੈਗਾ ਸ਼ਾਮਲ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਹੈਪੀ ਪਾਸ਼ੀਆ ਦਾ ਨਾਮ ਵੀ ਉਸ ਦੇ ਵਿੱਚ ਪਾਇਆ ਗਿਆ ਸੀ, ਜਿਹੜਾ ਚੰਡੀਗੜ੍ਹ ਦੇ ਵਿੱਚ ਵੀ ਗ੍ਰਨੇਡ ਅਟੈਕ ਹੋਇਆ ਸੀ।
ਹੂੰ ਹੂੰ
ਤਾਂ ਉਸ ਤੋਂ ਇਲਾਵਾ ਹਰਵਿੰਦਰ ਸਿੰਘ ਸੰਧੂ ਰਿੰਦਾ ਜਿਹੜਾ ਹੈਗਾ, ਰਿੰਦਾ ਗੈਂਗਸਟਰ ਰਿੰਦਾ ਦੇ ਨਾਮ ਤੋਂ ਜਿਹੜਾ ਕਾਫੀ ਮਸ਼ਹੂਰ ਹੈਗਾ, ਉਸ ਦਾ ਨਾਮ ਵੀ ਇਸ ਦੇ ਵਿੱਚ ਪਾਇਆ ਗਿਆ ਹੈਗਾ। ਤਾਂ ਇਹ ਦੋਨਾਂ ਦੇ ਉੱਪਰ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਨਜ਼ਰਾਂ ਜਿਹੜੀਆਂ ਹੈਗੀਆਂ ਨੇ ਉਹ ਕਿਤੇ ਨਾ ਕਿਤੇ ਐਨ ਆਈ ਏ ਜਾਂ ਜਿਹੜੀਆਂ ਏਜੰਸੀਆਂ ਹੈਗੀਆਂ ਨੇ ਉਹ ਕਿਤੇ ਨਾ ਕਿਤੇ ਤਲਾਸ਼ ਕਰ ਰਹੀਆਂ ਸੀਗੀਆਂ ਕਿ ਇਹ ਕੋਈ ਕਲੂ ਮਿਲੇ ਜਿਸ ਤੋਂ ਇਹ ਫਟਾਫਟ ਜਲਦ ਤੋਂ ਜਲਦ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ।
ਹੂੰ
ਤੁਹਾਨੂੰ ਯਾਦ ਹੋਵੇਗਾ ਜਿਸ ਤਰੀਕੇ ਦੇ ਨਾਲ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਦੇ ਬਿਆਨ ਆ ਰਹੇ ਸੀਗੇ ਕਿ ਪੰਜਾਬ ਬਾਰੇ ਤਾਂ ਕੋਈ ਵੀ ਪ੍ਰੈਡਿਕਸ਼ਨ ਨਹੀਂ ਕਰ ਸਕਦਾ ਕਿ ਪੰਜਾਬ ਦੇ ਵਿੱਚ ਕੀ ਹੋਵੇਗਾ ਜਾਂ ਅੱਗੇ ਕੀ ਹੋਣ ਵਾਲਾ ਹੈ।
ਹੂੰ ਹੂੰ
ਤਾਂ ਪਾਕਿਸਤਾਨ ਦੀ I S I ਵੱਲੋਂ ਜਿਹੜਾ ਹੈਗਾ ਉਹਦੇ ਇਸ਼ਾਰਿਆਂ ਤੇ ਹੀ ਇਹ ਹੈਪੀ ਪਾਸ਼ੀਆ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਲੇਕਿਨ ਹੁਣ ਹੈਪੀ ਪਾਸ਼ੀਆ ਜਿਹੜਾ ਹੈਗਾ ਅਮਰੀਕਾ ਦੇ ਵਿੱਚ ਹਿਰਾਸਤ ਦੇ ਵਿੱਚ ਹੈਗਾ ਤੇ ਉਸ ਨੂੰ ਹੁਣ ਜਲਦ ਭਾਰਤ ਲਿਆਉਣ ਦੇ ਲਈ ਵੀ ਏਜੰਸੀਆਂ ਕੋਸ਼ਿਸ਼ ਕਰਨਗੀਆਂ, ਭਾਰਤ ਸਰਕਾਰ ਜਿਹੜਾ ਹੈਗਾ ਉਹ ਵੀ ਕੋਸ਼ਿਸ਼ ਕਰਨਗੀਆਂ।
ਹੂੰ ਹੂੰ
ਤਾਂ ਜਿਸ ਤਰੀਕੇ ਦੇ ਨਾਲ ਚਾਹੇ ਮਨੋਰੰਜਨ ਕਾਲੀਆ ਕਾਲੀਆ ਦੇ ਘਰ ਦੇ ਬਾਹਰ ਦੇ ਉੱਥੇ ਘਰ ਦੇ ਉੱਪਰ ਗ੍ਰਨੇਡ ਅਟੈਕ ਦੀ ਗੱਲ ਹੋਵੇ, ਚਾਹੇ ਮਜੀਠਾ ਪੁਲਿਸ ਸਟੇਸ਼ਨ ਦੇ ਉੱਪਰ ਗ੍ਰਨੇਡ ਅਟੈਕ ਦੀ ਗੱਲ ਹੋਵੇ, ਇੱਕ ਫੇਮਸ ਯੂਟਿਊਬਰ ਹੈ ਉਸਦੇ ਘਰ ਦੇ ਉੱਪਰ ਗ੍ਰਨੇਡ ਅਟੈਕ ਕਰਵਾਉਣ ਦੀ ਗੱਲ ਹੋਵੇ, ਤਾਂ ਇਹ ਤਮਾਮ ਗ੍ਰਨੇਡ ਅਟੈਕ ਲਗਾਤਾਰ ਜੋ ਪੰਜਾਬ ਦੇ ਵਿੱਚ ਹੋ ਰਹੇ ਸੀ, ਜਿਸ ਨੂੰ ਲੈ ਕੇ ਸਰਕਾਰ ਦੇ ਉੱਪਰ ਵੀ ਵਿਰੋਧੀ ਧਿਰਾਂ ਸਵਾਲ ਖੜੇ ਕਰ ਰਹੀਆਂ ਸੀ, ਤਾਂ ਹੁਣ ਕਿਤੇ ਨਾ ਕਿਤੇ ਇੱਕ ਰਾਹਤ ਜ਼ਰੂਰ ਜਿਹੜੀ ਹੈਗੀ ਉਹ ਮਿਲੇਗੀ।
ਹੂੰ ਹੂੰ
ਲੇਕਿਨ ਪੰਜਾਬ ਪੁਲਿਸ ਤੇ ਕੇਂਦਰੀ ਏਜੰਸੀਆਂ ਜਿਹੜੀਆਂ ਹੈਗੀਆਂ ਉਹ ਲਗਾਤਾਰ ਸਤਰਕ ਹੈਗੀਆਂ ਨੇ। ਥੋੜਾ ਜਿਹਾ ਤੁਹਾਨੂੰ ਹੈਪੀ ਪਾਸ਼ੀਆ ਬਾਰੇ ਦੱਸਾਂਗਾ। ਇਹ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ ਤੇ ਕੁਝ ਸਮਾਂ ਪਹਿਲਾਂ ਇਹ ਭਾਰਤ ਤੋਂ ਫਰਾਰ ਹੋ ਕੇ ਯੂਕੇ ਦੇ ਵਿੱਚ ਤੇ ਫਿਰ ਕੁਝ ਹੋਰ ਜਿਹੜੇ ਦੇਸ਼ ਹੈਗੇ ਨੇ ਇਹ ਟਰੈਵਲ ਕਰਦਾ ਰਿਹਾ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ। ਤਾਂ ਉਸ ਤੋਂ ਉਸ ਤੋਂ ਬਾਅਦ ਲਗਾਤਾਰ ਇਹ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਟਰਾਈ ਕਰਦਾ ਰਿਹਾ, ਲੇਕਿਨ ਹੁਣ ਇਹ ਹਿਰਾਸਤ ਦੇ ਵਿੱਚ ਆ ਗਿਆ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਇੱਕ ਕੋਠੀ ਦੇ ਉੱਪਰ ਵੀ ਜਿਹੜਾ ਹਮਲਾ ਹੋਇਆ ਸੀ ਤੇ ਉਸ ਤੋਂ ਬਾਅਦ ਸਪੈਸ਼ਲ ਐਨਆਈਏ ਕੋਰਟ ਨੇ ਉਸ ਉਸ ਮਾਮਲੇ ਦੇ ਵਿੱਚ ਵੀ ਗੈਰ ਜ਼ਮਾਨਤੀ ਵਾਰੰਟ ਜਿਹੜੇ ਹੈਗੇ ਨੇ ਉਹ ਜਾਰੀ ਕੀਤੇ ਸੀ। ਤਾਂ ਪਾਸ਼ੀਆ ਵੱਲੋਂ ਹੀ ਜਿਹੜੇ ਉਹ ਹਮਲਾਵਰ ਸੀਗੇ, ਜਿਨ੍ਹਾਂ ਨੇ ਉਹ ਅਟੈਕ ਕੀਤਾ ਸੀ, ਗ੍ਰਨੇਡ ਸੁੱਟਿਆ ਸੀ, ਉਹ ਵਿਸਫੋਟਕ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਸੀ। ਯਾਨੀ ਕਿ ਹੈਪੀ ਪਾਸ਼ੀਆ ਲਗਾਤਾਰ ਨਾਰਥ ਰੀਜਨ ਦੀ, ਖਾਸ ਤੌਰ ਤੇ ਪੰਜਾਬ ਦੀ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦਾ ਸੀ। ਤਾਂ ਹੁਣ ਉਹ ਹਿਰਾਸਤ ਦੇ ਵਿੱਚ ਹੈਗਾ, ਤਾਂ ਕਿਤੇ ਨਾ ਕਿਤੇ ਉਸ ਨੂੰ ਭਾਰਤ ਲਿਆਉਣ ਦੇ ਲਈ ਭਾਰਤੀ ਏਜੰਸੀਆਂ ਵੀ ਲਗਾਤਾਰ ਕੰਮ ਕਰ ਰਹੀਆਂ ਨੇ। ਤਾਂ ਲਗਾਤਾਰ ਜਿਸ ਤਰੀਕੇ ਦੇ ਨਾਲ ਏਜੰਸੀਆਂ ਦਾ ਕਹਿਣਾ ਸੀ ਕਿ ਹੈਪੀ ਪਾਸ਼ੀਆ ਪਾਕਿਸਤਾਨ ਦੀ ਖੂਫੀਆ ਏਜੰਸੀ I S I ਦੇ ਇਸ਼ਾਰੇ ਤੇ ਕੰਮ ਕਰ ਰਿਹਾ ਹੈਗਾ ਤੇ ਪੰਜਾਬ ਇੱਕ ਬਾਰਡਰ ਸਟੇਟ ਤੇ ਇਸ ਪੰਜਾਬ ਦੇ ਵਿੱਚ ਉਹ ਮਾਹੌਲ ਖਰਾਬ ਕਰਨਾ ਚਾਹੁੰਦਾ। ਤਾਂ ਤੁਹਾਨੂੰ ਯਾਦ ਹੋਵੇਗਾ ਹਾਲ ਹੀ ਦੇ ਵਿੱਚ ਜਦੋਂ ਮਨੋਰੰਜਨ ਕਾਲੀਆ ਉਹਨਾਂ ਦੇ ਘਰ ਦੇ ਵਿੱਚ ਅਟੈਕ ਹੁੰਦਾ ਹੈਗਾ, ਤਾਂ ਉਸ ਤੋਂ ਬਾਅਦ ਸਿਆਸਤ ਪੰਜਾਬ ਦੀ ਕਾਫੀ ਉਬਾਲੇ ਮਾਰਦੀ ਹੈਗੀ ਆ।
ਹੂੰ
ਨੇਤਾ ਵਿਰੋਧੀ ਧਿਰ ਵੀ ਕਾਫੀ ਸਟੇਟਮੈਂਟਾਂ ਦਿੰਦੇ ਹੈਗੇ ਨੇ। ਪ੍ਰਤਾਪ ਸਿੰਘ ਬਾਜਵਾ, ਤਾਂ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਵੀ ਹਾਲਾਂਕਿ ਇੱਕ ਐਫ ਆਈ ਆਰ ਹੋ ਜਾਂਦੀ ਹੈਗੀ ਆ, ਜਿਹੜੇ ਉਹ ਅੰਕੜੇ ਦਿੰਦੇ ਨੇ ਕਿ ਇੰਨੇ ਗ੍ਰਨੇਡ ਪੰਜਾਬ ਦੇ ਵਿੱਚ ਚੱਲ ਚੁੱਕੇ ਨੇ ਤੇ ਬਾਕੀ ਬੱਤੀ ਗ੍ਰਨੇਡ ਜਿਹੜੇ ਹੈਗੇ ਨੇ ਉਹ ਹੈਗੇ ਨੇ।
ਹੂੰ ਹੂੰ ਹੂੰ
ਹਾਲਾਂਕਿ ਉਹਨਾਂ ਨੂੰ ਸੋਰਸ ਪੁੱਛ ਰਹੀ ਹੈਗੀ ਆ ਪੁਲਿਸ, ਤਾਂ ਇਸ ਚੀਜ਼ ਨੂੰ ਲੈ ਕੇ ਵੀ ਦੂਜੇ ਪਾਸੇ ਇੱਕ ਸਿਆਸਤ ਭਖੀ ਹੋਈ ਹੈ। ਲੇਕਿਨ ਹੁਣ ਜਿਸ ਤਰੀਕੇ ਦੇ ਨਾਲ ਹੈਪੀ ਪਾਸ਼ੀਆ ਇਹ ਗ੍ਰਿਫਤਾਰ ਹੋਇਆ ਹੈ, ਇਸ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਤਾਂ ਉਮੀਦ ਹੈ ਕਿ ਜਲਦ ਹੀ ਭਾਰਤੀ ਏਜੰਸੀਆਂ ਇਸ ਨੂੰ ਭਾਰਤ ਦੇ ਵਿੱਚ ਲਿਆ ਕੇ ਅਗਲੀ ਕਾਰਵਾਈ ਜਿਹੜੀ ਹੈਗੀ ਆ ਉਹ ਸ਼ੁਰੂ ਕਰਨਗੀਆਂ।
ਹੂੰ ਹੂੰ ਜੀ ਜੀ ਵਰੁਣ ਜੀ, ਤਾਂ ਕਹਿ ਲਈਏ ਤਾਂ ਇਹ ਕਾਰਵਾਈ ਉਸ ਸਮੇਂ ਹੋਈ ਹੈ ਜਦੋਂ ਜਿਸ ਤਰੀਕੇ ਨਾਲ ਤੁਸੀਂ ਜਾਣਕਾਰੀ ਵੀ ਦਿੱਤੀ ਹੈ ਕਿ ਜਦੋਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਬਿਆਨ ਆਉਂਦਾ, ਉਸ ਤੋਂ ਬਾਅਦ ਸਿਆਸਤ ਭਖਦੀ ਹੈ।
ਜੀ।
ਜੋ ਬਿਆਨ ਉਹਨਾਂ ਦਾ ਆਉਂਦਾ ਕਿ ਪੰਜਾਹ ਦੇ ਕਰੀਬ ਗ੍ਰਨੇਡ ਜਿਹੜੇ ਨੇ ਪਹੁੰਚੇ ਹੋਏ ਨੇ, ਬੱਤੀ ਦੇ ਕਰੀਬ ਚੱਲਣੇ ਬਾਕੀ ਨੇ, ਅਠਾਰਾਂ ਚੱਲ ਚੁੱਕੇ ਨੇ, ਤਾਂ ਕਿਤੇ ਨਾ ਕਿਤੇ ਉਸ ਦੇ ਨਾਲ ਵੀ ਹੋ ਸਕਦਾ ਇਹ ਰਿਲੇਟ ਹੋ ਸਕਦੀ ਹੈ ਖਬਰ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਬਿਆਨਬਾਜ਼ੀ ਹੁੰਦੀ ਹੈ ਉਸ ਤੋਂ ਬਾਅਦ ਹੁਣ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਸਾਰੀ।
ਨਹੀਂ, ਅਜਿਹਾ ਕੁਝ ਨਹੀਂ। ਅਮਰੀਕਾ ਨੇ ਹਾਲ ਹੀ ਦੇ ਵਿੱਚ ਟਰੰਪ ਸਰਕਾਰ ਆਉਣ ਤੋਂ ਬਾਅਦ ਲਗਾਤਾਰ ਉਹਨਾਂ ਨੇ ਆਪਣੇ ਬਾਰਡਰ ਦੇ ਉੱਪਰ ਸ਼ਿਕੰਜਾ ਕੱਸਣਾ ਸ਼ੁਰੂ ਕੀਤਾ ਹੈਗਾ।
ਹੂੰ
ਹਾਲ ਹੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਭਾਰ ਭਾਰਤ ਤੋਂ ਅਮਰੀਕਾ ਦੇ ਵਿੱਚ ਜਾ ਰਹੇ ਜਾਂ ਉੱਥੇ ਅਮਰੀਕਾ ਦੇ ਵਿੱਚ ਅੰਦਰ ਦਾਖਲ ਹੋ ਰਹੇ ਲੋਕਾਂ ਨੂੰ ਅਮਰੀਕਾ ਦੇ ਵਿੱਚ ਹਿਰਾਸਤ 'ਚ ਲਿਆ ਜਾ ਰਿਹਾ, ਤਾਂ ਕਈਆਂ ਨੂੰ ਡਿਪੋਰਟ ਵੀ ਕੀਤਾ। ਜਿਸ ਤਰੀਕੇ ਦੇ ਨਾਲ ਅਮਰੀਕੀ ਫੋਰਸਾਂ ਜਿਹੜੀਆਂ ਹੈਗੀਆਂ ਨੇ ਏਅਰ ਫੋਰਸ ਦੇ ਜਹਾਜ਼ ਦੇ ਰਾਹੀਂ ਪੰਜਾਬ ਦੇ ਵਿੱਚ ਵੀ, ਅੰਮ੍ਰਿਤਸਰ ਦੇ ਵਿੱਚ ਵੀ ਜਹਾਜ਼ ਜਿਹੜੇ ਹੈਗੇ ਨੇ ਉਹ ਲੈਂਡ ਕੀਤੇ ਸੀਗੇ।
ਹੂੰ
ਤਾਂ ਲਗਾਤਾਰ ਅਮਰੀਕਾ ਇਹ ਕਹਿੰਦਾ ਨਜ਼ਰ ਆ ਰਿਹਾ ਕਿ ਅਮਰੀਕਾ ਦੇ ਵਿੱਚ ਕਿਸੇ ਨੂੰ ਵੀ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਜਿਸ ਤਰੀਕੇ ਦੇ ਨਾਲ ਡੋਂਕੀਆਂ ਲਗਾ ਲਗਾ ਕੇ ਪੂਰੇ ਭਾਰਤ ਤੋਂ, ਸਾਰੀਆਂ ਸਟੇਟਾਂ ਤੋਂ ਹੀ ਜਿਹੜੇ ਹੈਗੇ ਨੇ ਉਹ ਅਮਰੀਕਾ ਜਾ ਰਹੇ ਸੀ, ਤਾਂ ਇਹ ਹੈਪੀ ਪਾਸ਼ੀਆ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਅਮਰੀਕਾ ਦੇ ਵਿੱਚ ਐਂਟਰੀ ਕਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਹੂੰ
ਤਾਂ ਸੈਕਰਾਮੈਂਟੋ ਜਿਹੜਾ ਏਰੀਆ ਹੈਗਾ ਉੱਥੇ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ। ਹਾਲਾਂਕਿ ਹੁਣ ਕਾਫੀ ਸਿਆਸੀ ਧਿਰਾਂ ਇਸ ਚੀਜ਼ ਨੂੰ ਲੈ ਕੇ ਟਵੀਟ ਵੀ ਕਰਦੇ ਨਜ਼ਰ ਆ ਰਹੇ ਨੇ ਤੇ ਸਾਫ਼ ਤੌਰ ਤੇ ਜੇਕਰ ਮੈਂ ਬਿਕਰਮ ਮਜੀਠੀਆ ਦੀ ਗੱਲ ਕਰਾਂ ਤਾਂ ਬਿਕਰਮ ਮਜੀਠੀਆ ਵੱਲੋਂ ਵੀ ਸਾਫ਼ ਤੌਰ ਤੇ ਇੱਕ ਵੱਡੀ ਅਚੀਵਮੈਂਟ ਜਿਹੜਾ ਉਹ ਦੱਸਿਆ ਗਿਆ ਹੈਗਾ। ਉਹਨਾਂ ਨੇ ਆਪਣੇ ਫੇਸਬੁੱਕ ਤੇ ਵੀ ਇਹ ਪੋਸਟ ਜਿਹੜੀ ਹੈਗੀ ਆ ਉਹ ਸ਼ੇਅਰ ਕੀਤੀ ਹੈਗੀ ਹੈ। ਐਫ ਬੀ ਆਈ ਸੈਕਰਾਮੈਂਟੋ ਦੀ ਜਿਹੜੀ ਪੋਸਟ ਹੈਗੀ ਆ ਉਹਨੂੰ ਸ਼ੇਅਰ ਕੀਤਾ ਕਿ ਐਫ ਬੀ ਆਈ ਤੇ ਈ ਆਰ ਓ ਦੇ ਇਸ ਸਾਂਝੇ ਆਪਰੇਸ਼ਨ ਦੇ ਵਿੱਚ ਹਰਪ੍ਰੀਤ ਸਿੰਘ ਅਲਿਆਸ ਹੈਪੀ ਪਾਸ਼ੀਆ ਨੂੰ ਅਰੈਸਟ ਕਰ ਲਿਆ ਗਿਆ ਹੈਗਾ, ਜਿਸ ਦੇ ਉੱਪਰ ਇਲਜ਼ਾਮ ਨੇ ਕਿ ਇਹ ਪੰਜਾਬ ਦੇ ਵਿੱਚ ਗ੍ਰਨੇਡ ਅਟੈਕ ਕਰਵਾ ਰਿਹਾ ਸੀਗਾ।
ਹੂੰ
ਤਾਂ ਕਿਤੇ ਨਾ ਕਿਤੇ ਭਾਰਤੀ ਏਜੰਸੀਆਂ ਵੀ ਟੱਚ ਦੇ ਵਿੱਚ ਸੀਗੀਆਂ ਅਮਰੀਕੀ ਏਜੰਸੀਆਂ ਦੇ ਨਾਲ, ਜਾਂ ਜਿਹੜੀ ਇਹ ਏਜੰਸੀ ਹੈਗੀ ਆ ਆਈਸ, ਜਿਹੜੀ ਕਸਟਮ ਇਨਫੋਰਸਮੈਂਟ ਜਿਹੜੀ ਹੈਗੀ, ਜਿਹੜੀ ਲਗਾਤਾਰ ਅਮਰੀਕਾ ਦੇ ਬਾਰਡਰਾਂ ਦੇ ਉੱਪਰ ਤਾਇਨਾਤ ਕੀਤੀ ਗਈ ਫੋਰਸ, ਉਹਨਾਂ ਦੇ ਨਾਲ ਤੇ ਐਫ ਬੀ ਆਈ ਦੇ ਨਾਲ ਵੀ ਕਾਫੀ ਇਨਪੁਟਸ ਜਿਹੜੀ ਭਾਰਤੀ ਏਜੰਸੀਆਂ ਨੇ ਉਹ ਸ਼ੇਅਰ ਕਰ ਰਹੀਆਂ ਹੈਗੀਆਂ ਨੇ।
ਹੂੰ
ਤਾਂ ਪੰਜਾਬ ਦੇ ਵਿੱਚ ਸਿਆਸਤ ਤਾਂ ਜ਼ਰੂਰ ਇਸ ਮਸਲੇ ਨੂੰ ਲੈ ਕੇ ਹੋਈ, ਜਿਸ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਐਫ ਆਈ ਆਰ ਹੋਈ।
ਹੂੰ
ਹਾਲਾਂਕਿ ਹੁਣ ਹਾਈ ਕੋਰਟ ਦੇ ਵਿੱਚ ਇਹ ਮੈਟਰ ਹੈਗਾ, ਲੇਕਿਨ ਰਾਹਤ ਜ਼ਰੂਰ ਹੈ ਉਹਨਾਂ ਨੂੰ ਕਿ ਹਜੇ ਉਹਨਾਂ ਦੀ ਪੁਲਿਸ ਕੋਈ ਗ੍ਰਿਫਤਾਰੀ ਨਹੀਂ ਕਰੇਗੀ ਅਗਲੀ ਸੁਣਵਾਈ ਤੱਕ।
ਹੂੰ
ਲੇਕਿਨ ਨਾਲ ਹੀ ਕੁਝ ਰਿਸਟ੍ਰਿਕਸ਼ਨਾਂ ਵੀ ਹੈਗੀਆਂ ਨੇ, ਪ੍ਰਤਾਪ ਸਿੰਘ ਬਾਜਵਾ ਫਾਲਤੂ ਕੋਈ ਮੀਡੀਆ ਦੇ ਵਿੱਚ ਹਜੇ ਸਟੇਟਮੈਂਟ ਨਹੀਂ ਦੇਣਗੇ, ਅਜਿਹੀਆਂ ਹਾਈ ਕੋਰਟ ਤੋਂ ਕੁਝ ਡਾਇਰੈਕਸ਼ਨਸ ਜਿਹੜੀਆਂ ਹੋਈਆਂ ਨੇ।
ਹੂੰ
ਪਰ ਇੱਕ ਪੰਜਾਬ ਦੇ ਲਈ ਜੇਕਰ ਦੇਖਿਆ ਜਾਵੇ ਤਾਂ ਵੱਡੀ ਰਾਹਤ ਦੀ ਖਬਰ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਹੈਪੀ ਪਾਸ਼ੀਆ ਗ੍ਰਨੇਡ ਅਟੈਕ ਕਰਵਾ ਰਿਹਾ ਸੀ, ਪੰਜਾਬ ਦੀ ਆਬੋ ਹਵਾ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਉਸ ਦੇ ਉੱਪਰ ਇੱਕ ਠੱਲ ਜ਼ਰੂਰ ਜਿਹੜੀ ਹੈਗੀ ਆ ਉਹ ਪਈ ਆ, ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ।
ਹੂੰ ਹੂੰ
ਜਿਸ ਤਰੀਕੇ ਦੇ ਨਾਲ ਪੰਨੂ ਲਗਾਤਾਰ ਧਮਕੀਆਂ ਦੇ ਰਿਹਾ ਹੈਗਾ, ਤਾਂ ਵਿਦੇਸ਼ 'ਚ ਬਹਿ ਕੇ ਇਹ ਲੋਕ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਨੇ, ਆਪ ਇਹ ਲੋਕ ਵਿਦੇਸ਼ਾਂ ਦੇ ਵਿੱਚ ਬੈਠੇ ਨੇ।
ਹੂੰ ਹੂੰ
ਤਾਂ ਹੁਣ ਪੰਜਾਬ ਦਾ ਨੌਜਵਾਨ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਸਮਝਦਾ ਹੈਗਾ ਕਿ ਇਹਨਾਂ ਦੀਆਂ ਲੂੰਬੜ ਚਾਲਾਂ ਦੇ ਵਿੱਚ ਕੋਈ ਵੀ ਨੌਜਵਾਨ ਨਹੀਂ ਫਸਣਾ ਚਾਹੁੰਦਾ ਹੈਗਾ। ਲੇਕਿਨ ਇਹ ਜਿਹੜੇ ਪੰਜਾਬ ਦਾ ਜਾਂ ਭਾਰਤ ਦਾ ਜਾਂ ਬਾਰਡਰ ਸਟੇਟਾਂ ਦਾ ਜਿਹੜਾ ਮਾਹੌਲ ਖਰਾਬ ਕਰ ਰਹੇ ਨੇ ਪਾਕਿਸਤਾਨ ਦੀਆਂ ਖੂਫੀਆ ਏਜੰਸੀਆਂ ਦੇ ਨਾਲ ਮਿਲ ਕੇ, ਤਾਂ ਭਾਰਤੀ ਏਜੰਸੀਆਂ ਲਗਾਤਾਰ ਸ਼ਿਕੰਜਾ ਕੱਸ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਭਾਰਤੀ ਏਜੰਸੀਆਂ ਲਗਾਤਾਰ ਚਾਹੇ ਹੋਰ ਟੈਰਰਿਸਟ ਹੈਗੇ ਨੇ, ਜਾਂ ਜਿਸ ਤਰੀਕੇ ਨਾਲ ਹਾਲ ਹੀ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਪੂਰੇ ਇੰਡੀਆ ਭਰ ਦੇ ਵਿੱਚ ਚਾਹੇ ਐਨਆਈਏ ਹਰ ਇੱਕ ਮਾਮਲੇ ਦੇ ਵਿੱਚ ਦਖਲ ਦੇ ਰਹੀ ਹੈਗੀ ਆ, ਮਨੋਰੰਜਨ ਕਾਲੀਆ ਦੇ ਮਾਮਲੇ ਦੇ ਵਿੱਚ ਵੀ ਐਨਆਈਏ ਨੇ ਦਖਲ ਦਿੱਤਾ, ਤਾਂ ਜਿਸ ਤਰੀਕੇ ਦੇ ਨਾਲ ਗ੍ਰਨੇਡ ਅਟੈਕ ਕਰਨ ਵਾਲੇ ਅਰੈਸਟ ਹੋ ਰਹੇ ਨੇ, ਤਾਂ ਭਾਰਤੀ ਏਜੰਸੀਆਂ ਵੀ ਨਾਲ ਨਾਲ ਪੰਜਾਬ ਪੁਲਿਸ ਦੇ ਮਿਲ ਕੇ ਪੂਰਾ ਧਿਆਨ ਰੱਖ ਰਹੀਆਂ ਨੇ ਕਿ ਕੌਣ ਇਨਵੋਲਵਮੈਂਟ ਹੈਗਾ, ਤਾਂ ਕਿੱਥੋਂ ਦੇ ਕਿਹੜੇ ਕਿਹੜੇ ਨੌਜਵਾਨ ਜਿਹੜੇ ਹੈਗੇ ਨੇ ਇਹਨਾਂ ਦੇ ਨਾਲ ਜੁੜ ਕੇ ਅਜਿਹਾ ਮਾਹੌਲ ਖਰਾਬ ਕਰ ਰਹੇ ਨੇ। ਬਾਕੀ ਰਹੀ ਸਿਆਸਤ ਦੀ ਗੱਲ, ਤਾਂ ਸਿਆਸੀ ਲੀਡਰ ਜ਼ਰੂਰ ਇਸ ਮਾਮਲੇ ਨੂੰ ਲੈ ਕੇ ਸਰਕਾਰ ਦੇ ਉੱਪਰ ਸਵਾਲ ਖੜੇ ਕਰ ਰਹੇ ਸੀ, ਤਾਂ ਹੁਣ ਪੰਜਾਬ ਪੁਲਿਸ ਦੀ ਇੱਕ ਹੋਰ ਜ਼ਿੰਮੇਵਾਰੀ ਵੱਡੀ ਵੱਧ ਗਈ ਹੈਗੀ ਹੈ ਕਿ ਉਹ ਭਾਰਤੀ ਏਜੰਸੀਆਂ ਦੇ ਨਾਲ ਮਿਲ ਕੇ ਤਾਂ America ਤੋਂ ਜਿਹੜਾ ਹੈਗਾ ਹੈਪੀ ਪਾਸ਼ੀਆ ਨੂੰ ਜੋ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ, ਤਾਂ ਉਸ ਨੂੰ ਜਲਦ ਤੋਂ ਜਲਦ ਭਾਰਤ ਦੇ ਵਿੱਚ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲਿਆ ਕੇ ਬਣਦੀ ਕਾਨੂੰਨੀ ਕਾਰਵਾਈ ਇਸ ਆਤੰਕਵਾਦੀ, ਇਸ ਗੈਂਗਸਟਰ, ਇਸ ਟੈਰਰਿਸਟ ਦੇ ਖਿਲਾਫ ਏਜੰਸੀਆਂ ਤੇ ਪੁਲਿਸ ਜਿਹੜੀਆਂ ਹੈਗੀਆਂ ਉਹ ਜਲਦ ਕਰਨਗੀਆਂ।
ਜੀ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਹੈਪੀ ਪਾਸ਼ੀਆ ਹਰਪ੍ਰੀਤ ਸਿੰਘ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਭਾਰਤੀ ਏਜੰਸੀਆਂ ਦੇ ਵੱਲੋਂ, ਅਮਰੀਕਾ ਦੇ ਵਿੱਚ ਇੱਕ ਵੱਡੀ ਕਾਰਵਾਈ ਕਰਕੇ ਜਿਹੜਾ ਇਸ ਦੀ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਕਦੋਂ ਇਸ ਨੂੰ ਭਾਰਤ ਲਿਆਂਦਾ ਜਾਂਦਾ ਹੈ, ਜਾਣਕਾਰੀ ਤਮਾਮ ਜਿਹੜੀ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਸਾਹਮਣੇ ਆਵੇਗੀ ਕਿ ਕਦੋਂ ਜਿਹੜਾ ਇਸ ਨੂੰ ਭਾਰਤ ਦੇ ਵਿੱਚ ਲਿਆਂਦਾ ਗਿਆ, ਜਾਂ ਫਿਰ ਜਿਸ ਤਰੀਕੇ ਦੇ ਨਾਲ ਇਸ ਵੱਲੋਂ ਪੰਜਾਬ ਦੇ ਥਾਣਿਆਂ ਤੇ ਚੌਦਾਂ ਬੰਬ ਧਮਾਕੇ ਕੀਤੇ ਗਏ ਨੇ, ਤਾਂ ਕਦੋਂ ਪੰਜਾਬ ਪੁਲਿਸ ਜਿਹੜੀ ਐਕਸ਼ਨ ਦੇ ਵਿੱਚ ਆਉਂਦੀ ਹੈ, ਕਦੋਂ ਪੰਜਾਬ ਪੁਲਿਸ ਜਿਹੜਾ ਉਹ ਏਜੰਸੀਆਂ ਦੇ ਨਾਲ ਗੱਲ ਕਰਕੇ ਇਸ ਨੂੰ ਪੰਜਾਬ ਲੈ ਕੇ ਆਉਂਦੀ ਹੈ ਤੇ ਪੰਜਾਬ ਆ ਕੇ ਫਿਰ ਇਸ ਤੇ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਜੋ ਅਟੈਕ ਹੋਏ ਨੇ, ਤਾਂ ਲਗਾਤਾਰ ਪੰਜਾਬ ਦੇ ਜੋ ਥਾਣੇ ਸੀਗੇ ਉਹਨਾਂ ਤੇ ਅਟੈਕ ਹੋ ਰਹੇ ਸੀ, ਤਾਂ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਵੀ ਬਣਿਆ ਹੋਇਆ ਸੀ ਕਿ ਜੇਕਰ ਪੰਜਾਬ ਪੁਲਿਸ ਹੀ ਜੇ ਸੁਰੱਖਿਅਤ ਨਹੀਂ ਹੈ, ਜੇਕਰ ਪੰਜਾਬ ਪੁਲਿਸ ਦੇ ਥਾਣੇ ਹੀ ਸੁਰੱਖਿਅਤ ਨਹੀਂ ਨੇ, ਤਾਂ ਫਿਰ ਕਿਵੇਂ ਆਮ ਲੋਕਾਂ ਨੂੰ ਜਿਹੜੀ ਹੈ ਉਹ ਸੁਰੱਖਿਆ ਪ੍ਰਦਾਨ ਕੀਤੀ ਜਾ ਸਕਦੀ ਹੈ, ਜੇਕਰ ਪੁਲਿਸ ਜਿਹੜੀ ਆ ਉਹ ਆਪ ਹੀ ਸੁਰੱਖਿਅਤ ਨਹੀਂ ਹੈ। ਕਿਉਂਕਿ ਲਗਾਤਾਰ ਥਾਣਿਆਂ ਤੇ ਹਮਲਾ ਕੀਤਾ ਜਾ ਰਿਹਾ ਸੀ, ਤਾਂ ਜਲੰਧਰ ਦੇ ਵਿੱਚ ਵੀ ਭਾਜਪਾ ਨੇਤਾ ਦੇ ਘਰ ਅਟੈਕ ਹੁੰਦਾ, ਜਿਸ ਤੋਂ ਬਾਅਦ ਪੋਸਟ ਪਾ ਕੇ ਜਿਹੜੀ ਐ ਇਸ ਹੈਪੀ ਪਾਸ਼ੀਆ ਦੇ ਵੱਲੋਂ, ਹਰਪ੍ਰੀਤ ਸਿੰਘ ਦੇ ਵੱਲੋਂ ਤਮਾਮ ਮਾਮਲੇ ਸੰਬੰਧੀ ਜੋ ਹੈ ਜ਼ਿੰਮੇਵਾਰੀ ਲਈ ਜਾਂਦੀ ਹੈ, ਗੱਲ ਕਹੀ ਜਾਂਦੀ ਹੈ ਕਿ ਉਸ ਵੱਲੋਂ ਜਿਹੜਾ ਇਹ ਸਭ ਕਰਵਾਇਆ ਜਾ ਰਿਹਾ। ਤਾਂ ਪਹਿਲਾਂ ਵੀ ਜਿਹੜਾ ਹਿੱਟ ਲਿਸਟ ਦੇ ਵਿੱਚ ਸੀਗੀ, ਪਹਿਲਾਂ ਵੀ ਇਸ ਤੇ ਜਿਹੜਾ ਇਨਾਮ ਰੱਖੇ ਹੋਏ ਸੀਗੇ ਭਾਰਤ ਸਰਕਾਰ ਦੇ ਵੱਲੋਂ, ਤਾਂ ਹੁਣ ਕਿਤੇ ਨਾ ਕਿਤੇ ਇਸ ਨੂੰ ਜਿਹੜਾ ਅਮਰੀਕਾ ਤੋਂ ਗ੍ਰਿਫਤਾਰ ਕੀਤਾ ਗਿਆ। ਅਮਰੀਕਾ ਦੇ ਵਿੱਚ ਜਿਹੜਾ ਕਾਰਵਾਈ ਹੋਈ ਹੈ ਏਜੰਸੀਆਂ ਵੱਲੋਂ, ਜਿਹੜਾ ਅਮਰੀਕਾ ਦੇ ਵਿੱਚ ਇਸ ਤੇ ਕਾਰਵਾਈ ਕਰਕੇ ਜਿਹੜਾ ਇਮੀਗ੍ਰੇਸ਼ਨ ਐਂਡ ਕਸਟਮ ਅਧਿਕਾਰੀਆਂ ਵੱਲੋਂ ਜਿਹੜਾ ਇਸ ਨੂੰ ਹਿਰਾਸਤ ਵਿੱਚ ਲਿਆ ਗਿਆ। ਤਾਂ ਦੱਸਿਆ ਜਾ ਰਿਹਾ ਕਿ ਪਾਕਿਸਤਾਨੀ ਖੂਫੀਆ ਏਜੰਸੀ ਦੀ ਮਿਲੀ ਭੁਗਤ ਨਾਲ ਜਿਹੜਾ ਪੰਜਾਬ ਦੇ ਵਿੱਚ ਇਸ ਵੱਲੋਂ ਜਿਹੜਾ ਥਾਣਿਆਂ ਤੇ ਬੰਬ ਧਮਾਕੇ ਕੀਤੇ ਗਏ ਸੀ, ਤਾਂ ਬੰਬ ਧਮਾਕਿਆਂ ਤੋਂ ਬਾਅਦ ਇਸ ਵੱਲੋਂ ਜ਼ਿੰਮੇਵਾਰੀ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਈ ਗਈ ਸੀ। ਤਾਂ ਪੰਜ ਲੱਖ ਦਾ ਇਨਾਮ ਵੀ ਜਿਹੜਾ ਇਸ ਤੇ ਰੱਖਿਆ ਗਿਆ ਸੀ, ਕਿਉਂਕਿ ਮੋਸਟ ਵਾਂਟਡ ਦੱਸਿਆ ਜਾ ਰਿਹਾ ਸੀ ਭਾਰਤ ਦਾ, ਜਿਸ ਵੱਲੋਂ ਜਿਹੜਾ ਭਾਰਤ ਦਾ ਜੋ ਹੈ ਕਾਨੂੰਨ ਵਿਵਸਥਾ ਨੂੰ ਜਿਹੜਾ ਉਹ ਖਰਾਬ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਸੀ। ਜਿਸ ਤਰੀਕੇ ਦੇ ਨਾਲ ਥਾਣਿਆਂ ਤੇ ਹੀ ਇਸ ਵੱਲੋਂ ਹਮਲੇ ਕੀਤੇ ਜਾ ਰਹੇ ਸੀ। ਫਿਲਹਾਲ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਅਮਰੀਕਾ ਪੁਲਿਸ ਦੇ ਵੱਲੋਂ ਤੇ ਜਲਦ ਇਸ ਨੂੰ ਭਾਰਤ ਲਿਆਉਣ ਦੀ ਜਿਹੜੀ ਤਿਆਰੀ ਆ ਉਹ ਸ਼ੁਰੂ ਕਰ ਦਿੱਤੀ ਜਾਵੇਗੀ।